ਪੰਜਾਬ ਦੇ ਖੁਰਾਕ ਅਤੇ ਸਿਵਲ ਸਪਲਾਈਜ਼ ਤੇ ਖਪਤਕਾਰ ਸੁਰੱਖਿਆ ਮੰਾਮਲੇ ਵਿਭਾਗ ਦੇ ਮੰਤਰੀ ਸ਼੍ਰੀ ਲਾਲਚੰਦ ਕਟਾਰੂ ਚੱਕ ਨੇ ਅੱਜ ਰਾਜਪੁਰਾ ਅਨਾਜ ਮੰਡੀ ਵਿਖੇ ਰਾਜ ਦੇ ਵਿੱਚ ਕਰਨ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਕਰਵਾਈ ਇਸ ਮੌਕੇ ਤੇ ਸ਼੍ਰੀ ਕਟਾਰੂ ਚੱਕ ਨੇ ਪਿੰਡ ਪੱਪਲ ਦੇ ਕਿਸਾਨ ਹਰਵਿੰਦਰ ਸਿੰਘ ਵੱਲੋਂ ਮੰਡੀ ਵਿੱਚ ਲਿਆਂਦੀ ਕਰਨ ਦੀ ਢੇਰ ਦੀ ਬੋਲੀ ਕਰਾਉਂਦੇ ਆ ਰਾਜ ਦੇ ਕਿਸਾਨਾਂ ਦਾ ਪੰਜਾਬ ਦੀਆਂ ਮੰਡੀਆਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਤਰਫੋਂ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨਾਲ ਰਾਜਪੁਰਾ ਦੇ ਵਿਧਾਇਕ ਨੀਨਾ ਮਿੱਤਰ ਵਿਭਾਗ ਦੇ ਸ਼ਖਤਰ ਰਾਹੁਲ ਤਵਾਰੀ ਟਰੈਕਟਰ ਵਰਿੰਦਰ ਕੁਮਾਰ ਸ਼ਰਮਾ ਤੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵੀ ਮધુ ਉਸਨ ਇਸ ਮੌਕੇ ਦੇ ਕੈਬਨ ਮંત્રી ਲਾਲਚੰਨ ਘਟਾਰੂ ਚੱਕ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਖੋਲੀ ਗਈ ਹੈ ਹਰਵਿੰਦਰ ਸਿੰਘ ਕਿਸਾਨ ਜਿਨ੍ਹਾਂ ਦਾ ਪਿੰਡ ਪਾਪਲ ਹੈ ਉਹ ਪੰਜਾਬ ਦੇ ਪਹਿਲੇ ਕਿਸਾਨ ਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਡੇਰੀ ਇੱਥੇ ਕੀਤੀ ਗਈ ਹੈ ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਬਿਮਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲਾਂ ਹੀ ਜੀ ਆਇਆਂ ਕਹ ਚੁੱਕੇ ਹਾਂ ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਉਹਦੇ ਲਈ ਜਿੰਨੇ ਵੀ ਲੋੜਿੰਦੇ ਕਾਜ਼ ਨੇ ਉਹ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਉਦੇਸ਼ ਨੇ ਉਹ ਉਹਦੇ ਤੱਕ ਪੂਰੇ ਕੀਤੇ ਜਾ ਚੁੱਕੇ ਆ ਸੋ ਅ ਅੱਜੋ ਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਅੰਦਰ ਜਿਹੜੀ ਵੀਟੀ ਗਵਰਨਮੈਂਟ ਦੀ ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਵਾੜੀ ਜੀ ਔਰ ਮੇਰੇ ਡਾਇਰੈਕਟਰ ਬਰਿੰਦਰ ਸ਼ਰਮਾ ਜੀ ਈਸੀ ਮੈਡਮ ਪਟਿਆਲਾ ਸੋ ਉਸ ਵਾਸਤੇ ਜਿਹੜੇ ਸਾਡੇ ਅਧਿਕਾਰੀ ਸਿਵਾਰਨ ਨੇ ਅੱਜ ਉਹਨਾਂ ਦੀ ਗਵਾਈ ਦੇ ਵਿੱਚ ਇੱਥੇ ਕੀਦ ਦੀ ਸ਼ੁਰੂਆਤ ਕੀਤੀ ਹੈ ਸੋ ਲਗਾਤਾਰ ਜਿਉਂ-ਜਿਉਂ ਸਮਾਂ ਦੇਣ ਬੀਤਣਿਆ ਤੇ ਜਿਹੜੀ ਵੀਟ ਦੀ ਪ੍ਰੋਕਿਊਰਮੈਂਟ ਦਾ ਸੀਜ਼ਨ ਆ ਉਹ ਬੀਤ ਤੇ ਜਾਣਾ ਸੋ ਅਸੀਂ ਸਾਰੇ ਬੰਦੋਬਸ ਪੰਜਾਬ ਦੀਆਂ ਮੰਡੀਆਂਸ ਕੀਤੇ ਆ ਸੋ ਮੈਂ ਕਹਿ ਸਕਦਾ ਕਿ 124 ਲੱਖ ਮੀਟੀ ਦਾ ਟਾਰਗੇਟ ਜਿਹੜਾ ਸਾਨੂੰ ਐਫਸੀਆਈ ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ ਔਰ ਜਿਸ ਕਿਸਮ ਦੀ ਫੀਡਬੈਕ ਹੈ ਚੰਗੀ ਫਸਲ ਹੈ ਪੰਜਾਬ ਦੇ ਅੰਦਰ ਬੰਪਰ ਫਸਲ ਦੀ ਸੁਭਾਵਨਾ ਹੈ ਉਹਦੇ ਮੁਤਾਬਕ ਅਸੀਂ ਟਾਰਗੇਟ ਪੂਰਾ ਕਰਾਂਗੇ ਸੋ 28894 ਕਰੋੜ ਰੁਪਏ ਦੀ ਜਿਹੜੀ ਗੈਸ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ ਸੀਸੀਐਲ ਉਹ ਵੀ ਅਵੇਲੇਬਲ ਹੈ ਸਾਡੇ ਕੋਲ ਪਹੁੰਚ ਚੁੱਕੀ ਹੈ ਆਰਬੀ ਵੱਲੋਂ ਤੇ ਲਗਭਗ ਬਾਰਦਨ ਦਾ 100% 5 ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕੂਰਮੈਂਟ ਦੇ ਲਈ ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ ਬਲਕਿ ਜਿੱਥੇ ਜਿੱਥੇ ਮੰਡੀਆਂ ਨੇ ਖਰੀਦ ਕੇਂਦਰ ਨੇ ਉਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ ਉਹਨਾਂ ਦੇ ਵਿੱਚ ਮੱਲੇ ਖਰੀਦ ਹੋਣੀ ਆ ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ ਸੋ ਲੋੜ ਪੈਣ ਤੇ ਜੇ ਕਿਤੇ ਨਾਜ਼ਰ ਆਵੇ ਦਾ ਸਾਡੇ ਕੋਲ ਆਰਜੀ ਮੰਡੀਆਂ ਵੀ ਨੇ ਸਿਸੋ ਮੰਡੀਆਂ ਉਹ ਵੀ ਅਸੀਂ ਹਰ ਵਾਰ ਉਹ ਮਲਜ਼ੂਜ਼ ਕਰਦੇ ਆ ਸੋ 2425 ਰੁਪਏ ਜਿਹੜੀ ਐਮਐਸਪੀ ਆ ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਆਪਣੀ ਫਸਲ ਲੈ ਕੇ ਮੰਡੀ ਚਾਣ ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਤੋਂ ਚੱਕਾਂਗੇ ਔਰ ਇਹਦੇ ਲਈ ਕਿਸੇ ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਸਹੀ ਵਿਵਸਥਾ ਹੋਵੇ ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ ਸਰਕਾਰ ਦਾ ਮੈਕੈਨਿਜ਼ਮ ਹੈ ਉਹ ਸਾਰਾ ਆਪਣੇ ਆਪਣੇ ਥਾਈ ਡਿਜੂਟ ਕਰ ਦਿੱਤਾ ਗਿਆ ਸੋ ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾਂ ਜਿਹਨਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ ਮਾਨਜੋਗ ਮੁੱਖ ਮੰਤਰੀ ਜੀ ਵੱਲੋਂ ਵੀ ਸੋ ਸੀਐਮ ਭਗਵੰਤ ਮਾਨ ਜੀ ਦਾ ਇਹ ਦੇਸ਼ ਹੈ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਇਹਦੇ ਲਈ ਮਤਲਬ ਪੂਰੀ ਜਿਹੜੀ ਤੰਦਾਈ ਦੇ ਨਾਲ ਸਾਡੇ ਅਧਿਕਾਰੀ ਸਹਿਬਾਨ ਵੀ ਆਪਣੀ ਨਜ਼ਰ ਰੱਖੀ ਹੋਇਆ ਮੈਂ ਵੀ ਇਹਨਾਂ ਦੇ ਨਾਲ ਚ ਮੰਡੀਆਂ ਦੇ ਅੰਦਰ ਹੀ ਆ ਸੋ ਹਰ ਤਰ੍ਹਾਂ ਦੀ ਸਿੱਧੀ ਦੇ ਨਾਲ ਜਿਹੜਾ ਉਹ ਪ੍ਰਬੰਧ ਸੀ ਕੀਤਾ ਆ ਸੋ ਕਿਸਾਨ ਆਣ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਆ ਕੱਲਾ ਕੱਲਾ ਦਾਣਾ ਪੰਜਾਬ ਦੀ ਮੱਢੀ ਅੰਦਰ